ਪਹਿਲਾਂ ਲੋਕਾਂ ਨੂੰ ਵੱਡੇ ਵੱਡੇ ਸਬਜ਼ ਵਿਖਾ ਕੇ, ਬਾਹਰ ਵਿਖਾ ਕੇ ਲੁੱਟਿਆ ਗਿਆ ਹੈਗਾ। ਅੱਜ ਜੇ ਇਹਨਾਂ ਨੂੰ ਵੋਟ ਦੀ ਪਤਾ ਲੱਗ ਰਿਹਾ ਸੀ, ਕਿਉਂਕਿ ਪਿਛਲੀ ਪਾਰਲੀਮੈਂਟ ਦੀਆਂ ਚੋਣਾਂ ਦੇ ਅੰਦਰ ਇੱਥੇ 54,000 ਤੋਂ ਘੱਟ ਕੇ 22,000 ਵੋਟ ਰਹਿ ਗਈ ਇਹਨਾਂ ਦੀ, 32,000 ਵੋਟ ਉੱਠ ਗਈ ਔਰ 10,000 ਵੋਟ ਤੇ ਅਸੀਂ ਕਾਂਗਰਸ ਪਾਰਟੀ ਜਿੱਤ ਕੇ ਆਈ ਹੈ ਇੱਥੋਂ। ਤੇ ਅੱਜ ਵੀ ਇਹਨਾਂ ਨੂੰ ਅਕਲ ਨਹੀਂ ਆਈ। ਹੁਣ ਇਹਨਾਂ ਨੂੰ ਪਤਾ ਸੀਗਾ ਕਿ ਜਿਹਦੇ ਵੀ ਨਾਮ ਨੀਨਾ ਮਿੱਤਲ ਦੇ ਨਾਲ ਲੱਗੇਗਾ, ਉਹ ਬੰਦੇ ਸ਼ਰੇਆਮ ਹਾਰ ਜਾਣਗੇ ਪਿੰਡਾਂ ਦੇ ਵਿੱਚ। ਅੱਜ ਜਿਹੜੇ ਜਿੱਤਣ ਵਾਲੇ ਉਮੀਦਵਾਰ ਸੀ, ਇਹਨਾਂ ਨੇ ਘਰੇ ਬੈਠ ਬੈਠ ਕੇ, ਯਾਰ ਇਹ ਵੀ ਕੋਈ ਗੱਲ ਆ? ਲਓ, ਮੈਂ ਤੁਹਾਨੂੰ ਇੱਕ ਬੜੀ ਵੱਡੀ ਉਦਾਹਰਨ ਦਿੰਦਾ। ਪਹਿਲਾਂ ਤਾਂ ਮੇਰੀ ਇਹ ਡਿਮਾਂਡ ਹੈ ਕਿ ਜਿਹੜਾ ਉਰੇ ਦਾ BDO ਆ, ਉਹਨੂੰ ਡਿਸਮਿਸ ਕੀਤਾ ਜਾਵੇ ਅਤੇ ਉਹ 'ਤੇ ਕ੍ਰਿਮੀਨਲ ਪਰਚਾ ਦਰਜ ਕੀਤਾ ਜਾਵੇ। ਇਹ ਸ਼ਾਮਦੂ ਪਿੰਡ ਆ ਇੱਥੇ। ਇੱਥੇ ਜਿਹੜੇ ਬੰਦੇ ਨੂੰ ਜਿਤਾਇਆ, ਉਹਨੇ ਆਪ, ਉਹ ਜੁਆਇੰਟ ਡਾਇਰੈਕਟਰ ਨੇ ਉਹਦੇ ਖਿਲਾਫ ਮਤਲਬ ਕਿ ਕੇਸ, ਪੰਚਾਇਤ ਜ਼ਮੀਨ ਉਹਨਾਂ ਨੇ ਕਬਜ਼ਾ ਕੀਤਾ ਹੋਇਆ ਸੀ, ਉਹਦਾ ਕੀਤਾ ਔਰ ਉਹਨੇ ਆਪ ਲਿਖ ਕੇ ਦਿੱਤਾ ਕਿ ਮੇਰੇ ਪਾਸ ਪੰਚਾਇਤੀ ਜ਼ਮੀਨ ਆ ਅਤੇ ਮੈਨੂੰ ਇਹ ਮੇਰਾ ਇਹਦਾ ਰੇਟ ਫਿਕਸ ਕੀਤਾ ਜਾਵੇ, ਉਹ ਵੀ ਰੱਦ ਹੋ ਗਿਆ। ਇਹਦੇ ਬਾਵਜੂਦ ਫੇਰ ਉਹਨੂੰ ਦੇਖ ਲਓ ਤੁਸੀਂ ਸਰਪੰਚ ਬਣਾਤਾ। ਜਿਹੜੇ ਲੋਕ ਪਿੰਡਾਂ ਦੀਆਂ ਜ਼ਮੀਨਾਂ ਲੁੱਟਣ ਤੇ ਲੱਗੇ ਹੋਏ ਸੀ, ਜਿਹੜੇ ਲੋਕ ਇਹਨੂੰ ਪੈਸੇ ਦੇ ਕੇ ਆ ਗਏ, ਇਹ ਸਭ ਪੈਸੇ ਦੀ ਗੇਮ ਆ ਜਿਹੜੀ ਖੇਡੀ ਗਈ ਹੈਗੀ ਆ। ਇਹ ਅਜੇ ਮਿੱਤਲ ਐਂਡ ਕੰਪਨੀ, ਨੀਨਾ ਮਿੱਤਲ ਐਂਡ ਕੰਪਨੀ, ਉਹਨਾਂ ਦਾ ਸਪੁੱਤਰ, ਅੱਜ ਤਿੰਨਾਂ ਨੇ ਮਿਲ ਕੇ ਕੱਲ੍ਹ ਦਾ ਨਾਸ ਮਾਰ ਕੇ ਰੱਖਤਾ ਲੋਕਤੰਤਰ ਦਾ ਇੱਥੋਂ। ਤਾਂ ਇਹ ਰਾਜਪੁਰੇ ਦੀ ਹਿਸਟਰੀ ਦੇ ਅੰਦਰ ਇੱਕ ਕਾਲਾ ਦਿਨ ਅੱਜ ਦਾ ਦਿਨ ਲਿਖਿਆ ਜਾਏਗਾ ਔਰ ਲੋਕ ਚੇਤੇ ਰੱਖਣਗੇ ਕਿ ਆਮ ਆਦਮੀ ਪਾਰਟੀ ਨੇ ਕੀ ਹਸ਼ਰ ਜਿਹੜਾ ਕੀਤਾ ਹੈਗਾ। ਇਹਦੇ ਵਿੱਚ ਜਿੰਨੇ ਲੋਕ ਖੜ੍ਹੇ ਇੱਥੇ, ਇਹ ਮੈਜੋਰਟੀ 'ਚ ਉਹ ਲੋਕ ਆ ਜਿਨ੍ਹਾਂ ਨੇ 2022 'ਚ ਇਹਨਾਂ ਨੂੰ ਵੋਟ ਪਾਈ ਸੀ। ਮੈਂ ਤੁਹਾਨੂੰ ਦੱਸਾਂ, ਅੱਜ ਉਹਨਾਂ ਨੂੰ ਇਹਨਾਂ ਨੇ ਸੜਕਾਂ ਤੇ ਬਿਠਾਤਾ।
ਤੇ ਪ੍ਰਧਾਨ ਸਾਹਿਬ, ਕਿਉਂ ਕਾਗਜ਼ ਰੱਦ ਕਰਾ ਰਹੇ? ਤੁਹਾਡਾ ਕੀ ਕਹਿਣਾ ਇਹਦੇ ਪ੍ਰਤੀ?
ਇਹਨਾਂ ਦੇ ਕੈਂਡੀਡੇਟ ਜਿੱਤ ਨਹੀਂ ਸੀ ਰਹੇ, ਲੋਕ ਇੱਕ ਪਾਸੇ ਹੋ ਗਏ ਸੀ ਸਾਰੇ। ਤਾਂ ਜਦ ਇਹਨਾਂ ਨੇ ਦੇਖਿਆ ਕਿ ਨਹੀਂ ਜਿੱਤ ਸਕਦੇ, ਪਰ ਮੈਂ ਹੁਣ ਤੁਹਾਡੇ ਰਾਹੀਂ ਇਹ ਜ਼ਰੂਰ ਕਹਾਂਗਾ ਲੋਕਾਂ ਨੂੰ ਕਿ ਇਹਦੇ ਜਿਹੜੇ ਬੰਦੇ ਨੇ ਧੱਕੇ ਤੇ ਘਰੇ ਬੈਠੇ ਜਿਤਾਏ ਆ, ਉਹਨਾਂ ਦਾ ਸਮਾਜਿਕ ਬਾਈਕਾਟ ਕਰੋ ਪਿੰਡਾਂ ਦੇ ਅੰਦਰ ਅਤੇ ਨੀਨਾ ਮਿੱਤਲ ਦੇ ਖਿਲਾਫ ਨਾ ਮਿਲਵਰਤਨ ਲਹਿਰ ਚਲਾਓ ਪਿੰਡਾਂ 'ਚ ਵੀ, ਜਿੱਥੇ ਵੀ ਇਹ ਜਾਂਦੀ ਆ, ਇਹਦਾ ਘਿਰਾਓ ਕਰੋ ਔਰ ਇਹਨੂੰ ਵੜਨ ਨਾ ਦਿਓ। ਮੈਂ
ਜਿਹੜੇ ਕਾਗਜ਼ ਫਾੜੇ ਗਏ ਆ ਕਈਆਂ ਦੇ ਔਰ ਅੰਦਰ ਵੜਨ ਨਹੀਂ ਦਿੱਤਾ ਗਿਆ, ਕਾਗਜ਼ ਭਰਨ ਵਾਸਤੇ ਮਾਰਕੁੱਟ ਕੀਤੀ ਗਈ ਹੈ, ਉਹਦੇ ਬਾਰੇ ਕੀ ਤੁਹਾਨੂੰ ਸ਼ਿਕਾਇਤਾਂ, ਕੀ ਕਹਿਣਾ?
ਨਹੀਂ ਨਹੀਂ, ਗੁੰਡਾਗਰਦੀ ਕੀਤੀ ਹੈ ਇਹਨਾਂ ਨੇ ਜੀ, ਔਰ ਪੁਲਿਸ ਦੀ ਸਹਾਇਤਾ ਤੇ ਕੀਤੀ ਗਈ ਹੈ ਗੁੰਡਾਗਰਦੀ। ਤਾਂ ਮੈਂ ਮੂਕ ਦਰਸ਼ਕ ਬਣ ਕੇ ਬੈਠੇ ਆ। ਇਹਨਾਂ ਅਧਿਕਾਰੀਆਂ ਨੂੰ ਵੀ ਮੈਂ ਕਹਾਂਗਾ ਕਿ ਤੁਸੀਂ ਭੁਲੇਖੇ 'ਚ ਨਾ ਰਹੋ। ਆਹ ਕੱਲ੍ਹ ਦਾ ਹੀ ਦੇਖ ਲਓ ਹਰਿਆਣੇ ਦੇ ਕਿਵੇਂ ਜਿਹੜੇ ਰਿਜ਼ਲਟ ਆ ਉਹ ਤੁਹਾਡੇ ਸਾਹਮਣੇ ਆ ਜਾਣੇ ਆ। ਜੰਮੂ ਦੋ ਸਟੇਟਾਂ ਦੀਆਂ ਹੋਈਆਂ, ਸਾਰੇ ਪਾਸੇ ਕਾਂਗਰਸ ਕਾਂਗਰਸ ਆ ਰਹੀ ਆ। ਔਰ ਪੰਜਾਬ ਦੇ ਅੰਦਰ ਵੀ ਜਿਹੜੇ ਕਹਿੰਦੇ ਸੀ ਨਾ ਵੀ 13-0, ਤਾਂ ਇਹਨਾਂ ਦੇ ਸਾਹਮਣੇ ਜ਼ੀਰੋ ਲੱਗ ਕੇ ਤਿੰਨ ਰਹਿ ਗਏ ਸੀਗੇ। ਅੱਜ ਇਹਨਾਂ ਦਾ ਇਹੀ ਹਸ਼ਰ ਆਉਣ ਵਾਲੇ ਸਮੇਂ 'ਚ ਪੰਜਾਬ 'ਚ ਹੋਣਾ। ਪਾਰਲੀਮੈਂਟ 'ਚ ਵੀ ਇੱਥੋਂ 54,000 ਤੋਂ 32,000, 12, 22,000 ਤੇ ਰਹਿ ਗਏ।
ਇਹ ਰੋਸ ਪ੍ਰਦਰਸ਼ਨ ਹੈ, ਇਹ ਕਿੰਨੇ ਕੁ ਟਾਈਮ ਤੱਕ ਰਹੂਗਾ?
ਨਹੀਂ, ਚੱਲੇਗਾ ਜਦ ਤੱਕ ਲੋਕ ਕਹਿਣਗੇ। ਮੈਂ ਇਹਨਾਂ ਦੇ ਨਾਲ ਬੈਠਾਂਗਾ ਇੱਥੇ ਬਸ।
ਕੱਲੇ ਕੱਲੇ ਪਿੰਡ ਤੇ ਅਨਾਉਂਸਮੈਂਟ।